ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਲਾਸਟ ਸੀਜ਼ਨ ਦੇ ਵਿੱਚ, ਸਰਦੀਆਂ ਦਾ ਜਿਹੜਾ ਲਾਸਟ ਸੀਜ਼ਨ ਆ, ਤੁਹਾਨੂੰ ਪਤਾ ਹੁਣ ਆਫ ਹੋਣ ਜਾ ਰਿਹਾ। ਇਸ ਤੋਂ ਬਾਅਦ ਆਪਣੇ ਕੋਲੇ ਗਰਮੀਆਂ ਵਾਲੇ ਕੱਪੜੇ ਦੇ ਸਟਾਕ, ਯਾਨੀ ਕਿ ਕਾਟਨ ਦੇ ਕੱਪੜੇ ਆਉਣੇ ਸ਼ੁਰੂ ਹੋ ਜਾਣਗੇ। ਇਹ ਵੀਡੀਓ ਇਸ ਵਾਰ ਲਾਸਟ ਹੈ ਮੋਟੇ ਕੱਪੜੇ ਦੀ, ਪੂਰੇ ਫੁੱਲ ਫਾਇਦੇ ਕਰਾਂਗੇ। ਵੀਡੀਓ ਐਂਡ ਤੱਕ ਬਣੇ ਰਹੋ, ਸਾਰੇ ਕੱਪੜੇ ਤੁਹਾਨੂੰ ਪੂਰੇ ਵਧੀਆ ਤਰੀਕੇ ਨਾਲ ਗਰਮ ਗਰਮ ਤੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਦਿਖਾਵਾਂਗੇ। ਦੇਖੋ, ਇਹ ਹੈਗਾ ਸ਼ਾਲ ਦੇ ਨਾਲ ਸੂਟ ਹੈ ਤੇ ਆਹ ਸਟਾਕ ਚੈੱਕ ਕਰ ਲਓ, ਇੰਨਾ ਕੁ ਸਟਾਕ ਆਪਣੇ ਕੋਲ। ਡਿਜ਼ਾਈਨ ਇਹਦੇ ਵਿੱਚ ਰਹਿਣਗੇ ਵੱਖੋ ਵੱਖਰੇ ਜੀ, ਹਰੇਕ ਨਾਲ ਸ਼ਾਲ ਹੈ। ਇਹਦਾ ਪੂਰਾ ਫੁੱਲ ਫਾਇਦਾ ਲਾਤਾ, ਸਿਰਫ ਤੇ ਸਿਰਫ 500 ਰੁਪਏ ਦੇ ਤਿੰਨ ਸੂਟ। ਦੇਖੋ, ਸਟਾਕ ਚੈੱਕ ਕਰ ਲਓ, ਇੰਨਾ ਕੁ ਸੂਟ ਹੈ, ਖਤਮ ਕਰਨਾ ਹੈ, ਇੱਕ ਅੱਧੇ ਦਿਨ ਦੀ ਗੇਮ ਆ ਬਸ। ਇਹਦੇ ਵਿੱਚ ਬਰੀਕ ਪ੍ਰਿੰਟ, ਡਾਰਕ, ਸਾਰੇ ਤਰ੍ਹਾਂ ਦੇ ਮਿਕਸ, ਜਿਵੇਂ ਕਿ ਆਹ ਦੇਖੋ ਮਾਤਾਵਾਂ ਲਈ ਸਪੈਸ਼ਲ। ਦੇਖੋ ਜੀ, ਗਰਮ ਗਰਮ ਸ਼ਾਲ ਸੂਟ ਕਰਤੇ ਨੇ 500 ਰੁਪਏ ਦੇ ਤਿੰਨ ਸੂਟ, ਪੂਰਾ ਫੁੱਲ ਫਾਇਦਾ ਰਹੂਗਾ, ਸ਼ਾਲ ਦੇ ਨਾਲ ਗਰਮ ਗਰਮ ਕੱਪੜਾ।
ਹਾਂ ਹਾਂ, ਬਣਾ ਕੇ ਥੋੜੇ ਆ।
ਲਓ ਜੀ, ਡਿਫੈਂਡਰ ਵਿਲਸਨ ਕੰਪਨੀ ਦਾ ਮਾਲ ਹੈ। ਦੇਖੋ, ਚੈੱਕ ਕਰੋ, ਸ਼ਾਲ ਦੇ ਨਾਲ ਰਹੂਗਾ, ਆਲ ਓਵਰ 5 ਮੀਟਰ ਸੂਟ ਹੈ। ਦੇਖੋ, ਸ਼ਾਲ ਚੈੱਕ ਕਰ ਲਓ ਤੇ ਆਹ ਥੋੜਾ ਜਿਹਾ ਸਟਾਕ ਆਪਣੇ ਕੋਲ, ਇਹ ਵੀ ਫਿਨਿਸ਼ ਕਰਨਾ। ਇਹ ਲਾਵਾਂਗੇ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ। ਇੱਕ ਵਰਕ ਵਾਲੀ ਆਈਟਮ ਆ, ਦੇਖੋ ਇਹਦੇ ਤੇ ਕਢਾਈ ਕੀਤੀ ਹੋਈ ਆ, ਬਹੁਤ ਹੀ ਸੋਹਣਾ ਜਿਹਾ ਪੀਸ ਹੈ। ਦੇਖੋ ਜੀ, ਇਹ ਵੀ ਲਾਵਾਂਗੇ 500 ਦੇ ਵਿੱਚ। ਇਹ ਵੀ ਸਾਰੇ ਦੇਖੋ ਜੀ, ਸਰਦੀਆਂ ਵਾਲੇ ਕੱਪੜੇ ਜਿਹੜੇ ਕਿ ਖਤਮ ਕਰ ਰਹੇ ਆ, ਪੂਰੇ ਫੁੱਲ ਫਾਇਦੇ ਲਾ ਰਹੇ ਆ ਜੀ। ਆਹ ਸਟਾਕ ਦੇਖ ਲਓ, ਆਹ ਸਾਹਮਣੇ ਸਾਰਾ ਸਟਾਕ ਪਿਆ ਗਾ ਤੇ ਇਧਰਲੇ ਪਾਸੇ ਚੈੱਕ ਕਰ ਲਓ। ਆਹ ਦੇਖੋ, ਆਹ ਮਿਲਣਗੇ 900 ਰੁਪਏ ਦੇ ਚਾਰ ਸੂਟ। ਦੇਖੋ ਜੀ, ਚੈੱਕ ਕਰੋ ਸ਼ਾਲਾਂ ਦੇ ਨਾਲ। ਆਹ ਏਕੇ ਟੈਕਸ ਦੇ ਸੂਟ, ਇਹ ਵੀ ਫੁੱਲ ਫਾਇਦੇ ਵਿੱਚ ਆ ਗਏ ਨੇ ਆਪਣੇ ਕੋਲੇ ਭਾਈ। ਦੇਖੋ, ਚੈੱਕ ਕਰੋ, ਗਰਮ ਗਰਮ ਸ਼ਾਲ ਰਹਿਣਗੇ ਇਹਦੇ ਵਿੱਚ। ਦੇਖੋ ਜੀ, ਲਓ ਜੀ, ਇਹ ਸਟਾਕ ਕੱਢਤਾ ਆਪਾਂ 1200 ਰੁਪਏ ਦੇ ਦੋ, 1200 ਦਾ ਇੱਕ ਸੂਟ ਵੇਚਿਆ ਹੋਇਆ। ਏਕੇ ਟੈਕਸ ਓਰੀਜਨਲ ਕੰਪਨੀ ਦਾ ਮਾਲ ਹੈ, ਸਟਾਕ ਤੁਹਾਡੇ ਸਾਹਮਣੇ ਆ ਭਾਈ। ਇਟਾਲੀਅਨ ਵੈਲਵਟ, ਦੇਖੋ ਜੀ, ਸ਼ਾਲ ਦੇ ਨਾਲ ਮਾਲ ਹੈ ਵੀ, 1400 ਰੁਪਏ ਦਾ ਸੂਟ ਵੇਚਿਆ ਹੋਇਆ, ਇਟਾਲੀਅਨ ਵੈਲਵਟ ਦਾ ਮਾਲ ਹੈ। ਡਿਜ਼ਾਈਨ ਚੈੱਕ ਕਰ ਲਓ, ਇਹ ਲਾਵਾਂਗੇ ਆਪਾਂ ਤੁਹਾਨੂੰ 1400 ਦੇ ਦੋ। ਆ ਸਾਰਾ ਸਟਾਕ ਹੈ ਜੀ ਸਾਹਮਣੇ, ਡਿਜ਼ਾਈਨ ਅਲੱਗ-ਅਲੱਗ ਨੇ। ਫੁੱਲ ਫਾਇਦਾ ਲਾਤਾ, 1400 ਰੁਪਏ ਦੇ ਦੋ ਸੂਟ ਲਾ ਦਿੱਤੇ ਗਏ ਨੇ। ਤੇ ਆਹ ਦੇਖੋ, ਆਹ ਵੀ ਮਾਲ ਡਿਫੈਂਡਰ ਦਾ ਥੋੜਾ ਜਿਹਾ ਰਹਿੰਦਾ ਆਪਣੇ ਕੋਲੇ, ਇਹਦੇ ਵਿੱਚ ਵੀ ਵੱਖੋ ਵੱਖਰੇ ਡਿਜ਼ਾਈਨ ਆਉਣਗੇ ਸ਼ਾਲਾਂ ਦੇ ਨਾਲ। ਇਹਨੇ ਇਹ ਵੀ ਲਾਤੇ ਵੱਡੇ ਫਾਇਦੇ, ਕਹਿੰਦੇ 500 ਦੇ ਵਿੱਚ ਹੀ ਨੇ ਜੀ। ਰਾਜਾ ਰਾਣੀ ਆ ਗਈ, ਦੇਖੋ ਰਾਜਾ ਤੇ ਰਾਣੀ ਆ ਗਈ, ਇਹ ਵੀ ਫੁੱਲ ਫਾਇਦਾ ਲਾਤਾ, 1000 ਰੁਪਏ ਦੇ ਦੋ ਸੂਟ। ਦੇਖੋ ਜੀ, 500 ਰੁਪਏ ਦੇ ਵਿੱਚ ਫੁੱਲ ਮੇਲਾ, ਸਟਾਕ ਦੇਖ ਲਓ ਸਾਹਮਣੇ ਪਿਆ। ਆਹ ਸੂਟ ਰਹਿੰਦੇ ਆਪਣੇ ਕੋਲੇ, ਫਿਨਿਸ਼ ਕਰਨਾ ਇਹ ਵੀ। ਮੇਲਾ ਲੁੱਟ ਲਓ, ਜਿਹੜਾ ਲੈ ਗਿਆ ਲੈ ਗਿਆ, ਜੋ ਰਹਿ ਗਿਆ ਰਹਿ ਗਿਆ, ਉਹ ਕੰਮ ਕਰਤਾ। ਇਸ ਵਾਰ ਫੁੱਲ ਫਾਇਦੇ ਲਾ ਦਿੱਤੇ ਗਏ ਨੇ। ਪਹੁੰਚਣਾ ਤੁਹਾਨੂੰ ਪਤਾ ਹੀ ਹੈ, Dasmesh Cloth House Hodla Kalan ਵਿੱਚ। ਦੇਖੋ ਜੀ, ਕਾਟਰੇਜ ਮੈਚਿੰਗ ਦੇ ਨਾਲ ਸ਼ਾਲ, ਦੇਖੋ ਕੱਟ ਵਰਕ ਵਾਲਾ ਸ਼ਾਲ ਤੇ ਮਿੱਠੇ ਰੇਟਾਂ ਦੇ ਵਿੱਚ ਸਿਰਫ ਤੇ ਸਿਰਫ 600 ਦੇ ਦੋ ਸੂਟ।
600 ਦੇ ਦੋ,
ਆਹ ਦੇਖੋ, ਆ ਸਾਹਮਣੇ ਸਟਾਕ ਆ ਜੀ ਸਾਰਾ, ਇਹ ਵੀ ਖਤਮ ਫਿਨਿਸ਼ ਕਰਾਂਗੇ, ਇੱਕ ਅੱਧੇ ਦਿਨ ਦੀ ਗੇਮ ਕੱਢ ਦਿੱਤੀ ਗਈ ਆ। ਆਹ ਦੇਖੋ, ਇੱਕ ਆ 500 ਦੇ ਤਿੰਨ ਕਾਟਰੇਜ ਮੈਚਿੰਗ ਦੇ ਥੋੜੇ ਥੋੜੇ ਆ ਸੂਟ ਦੇ ਸਾਹਮਣੇ ਪਿਆ, ਦੇ ਵਿੱਚ ਰਾਜਾ ਰਾਣੀ ਪ੍ਰਿੰਟ ਵਾਲਾ ਵੀ ਮਾਲ ਕਰਤਾ ਲੈਸ ਰੇਟਾਂ ਦੇ ਵਿੱਚ, 500 ਦੇ ਤਿੰਨ।
503।
ਪਲੇਨ BLM company ਦੇ ਸਿਰਫ ਤੇ ਸਿਰਫ 700 ਰੁਪਏ ਦੇ ਦੋ। ਕਲਰ ਚਾਰਟ ਚੈੱਕ ਕਰ ਲਓ, ਆਹ ਸਾਰੇ ਰੰਗ ਪਏ ਨੇ ਭਾਈ। 700 ਦੇ ਦੋ ਲਾਤੇ ਨੇ, ਫੁੱਲ ਫਾਇਦੇ।
800 ਸਿਲਕ।
ਆ 1000 ਰੁਪਏ ਦੇ ਦੋ ਸਿਲਕ ਪਸ਼ਮੀਨੇ ਦੇ ਵਿੱਚ, ਰੰਗ ਚੈੱਕ ਕਰ ਲਓ। ਤੇ ਆਹ ਦੇਵਾਂਗੇ ਤੁਹਾਨੂੰ ਪਿਓਰ ਪਸ਼ਮੀਨਾ।
800 ਦੇ ਦੋ।
800 ਰੁਪਏ ਦੇ ਦੋ ਸੂਟ। ਦੇਖੋ, BLM company ਦੇ ਸਾਰੇ ਰੰਗ ਪਏ ਨੇ, ਪਲੇਨ ਕੱਪੜਾ ਫੁੱਲ ਲੈਸ ਰੇਟਾਂ ਦੇ ਵਿੱਚ ਕੱਢ ਦਿੱਤਾ। winter ਚੁਆਇਸ ਦਾ ਮਾਲ ਚੈੱਕ ਕਰ ਲਓ, ਓਮ ਦਾ ਮਾਲ ਹੈ ਇਹ ਵੀ ਸ਼ਾਲਾਂ ਦੇ ਨਾਲ। ਦੇਖੋ, ਚੈੱਕ ਕਰ ਲਓ, ਆ ਸਾਰਾ ਸਟਾਕ ਪਿਆ ਜੀ। ਆ ਇੰਨਾ ਕੁ ਸਟਾਕ ਰਹਿ ਗਿਆ ਆਪਣੇ ਕੋਲੇ। ਡਿਜ਼ਾਈਨ ਦਿਖਾ ਦਿਓ ਸਾਰੇ ਚੰਗੀ ਤਰ੍ਹਾਂ। ਆ ਦੇਖੋ, ਆ ਸਾਰਾ ਜਿੰਨਾ ਵੀ ਆਪਾਂ ਸਟਾਕ ਹੈ ਫਿਨਿਸ਼ ਕਰਨ ਜਾ ਰਹੇ ਹਾਂ। ਫੁੱਲ ਫਾਇਦਾ ਲਾਤਾ, ਸਿਰਫ ਤੇ ਸਿਰਫ 900 ਰੁਪਏ ਦੇ ਚਾਰ ਸੂਟ ਸ਼ਾਲ ਦੇ ਨਾਲ ਹੈ। ਮੁੱਠਾ ਬੰਦ ਲਓ, ਫੁੱਲ ਫਾਇਦਾ। ਆ ਦੇਖੋ, ਸੈੱਟ ਬੰਦ ਲਓ ਪੂਰੇ ਫਾਇਦੇ ਨਾਲ। ਬਿਲਕੁਲ ਹੀ ਮਿੱਟੀ ਦੇ ਭਾਅ ਕਰਤਾ ਕੱਪੜਾ, ਕਹਿੰਦੇ ਬਹੁਤ ਹੀ ਲੈਸ ਰੇਟ ਦੇ ਵਿੱਚ ਹੋਟਲ ਵਾਲਿਆਂ ਨੇ ਲਾਤੇ ਨੇ ਮੇਲੇ।
ਹਫਤੇ ਦੇ ਬਸ ਆਹ ਹਫਤਾ ਹਫਤਾ ਬਸ
ਇਹ ਇੱਕ ਦੋ ਦਿਨਾਂ ਦੀ ਗੇਮ ਪਾਤੀ ਆ ਮੋਟੇ ਕੱਪੜੇ ਦੀ, ਤੁਹਾਨੂੰ ਦੱਸਿਆ। ਇਸ ਤੋਂ ਬਾਅਦ ਭਾਈ ਆਪਣੇ ਕੋਲੇ ਗਰਮੀ ਵਾਲਾ ਸਟਾਕ ਆ ਜਿਹੜਾ ਕੋਈ ਆਉਣਾ ਸ਼ੁਰੂ ਹੋ ਚੁੱਕਿਆ।
ਵਿਆਹ ਸ਼ਾਦੀਆਂ ਦਾ ਮਾਲ ਵੀ ਫੁੱਲ ਵੈਰਾਈਟੀ ਚ ਆ ਰਿਹਾ ਹੈ।
ਤੇ ਵਿਆਹ ਸ਼ਾਦੀਆਂ ਵਾਲੀ ਵੈਰਾਈਟੀ ਆ। ਦੇਖੋ, ਫੁੱਲ ਕਢਾਈਆਂ ਦੇਖੋ, ਤੁਹਾਨੂੰ ਚੈੱਕ ਕਰਾਉਂਦੇ ਆਪਾਂ। ਦੇਖੋ ਜੀ, ਆ ਦੇਖੋ, ਆ ਸਾਰੇ ਹੈਵੀ ਹੈਵੀ ਸੂਟ ਪੂਰੇ ਲੈਸ ਰੇਟਾਂ ਦੇ ਵਿੱਚ ਕੱਢ ਰੱਖੇ ਨੇ ਇਹ ਵੀ।
ਚੱਲ ਵੀ।
ਦੇਖੋ, ਸੂਟ ਚੈੱਕ ਕਰੋ, ਬਹੁਤ ਹੀ ਸੋਹਣਾ ਜਿਹਾ ਸੂਟ ਹੈ ਬਰਬਰੀ ਦਾ। ਸਲਵਾਰ ਆਊਗੀ ਵਰਕ ਵਾਲੀ, ਦੁਪੱਟਾ ਫੈਂਸੀ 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 ਸੂਟਾਂ ਦੇ ਮੇਲੇ ਲੱਗੇ ਨੇ। ਪਹੁੰਚੋ ਜੀ Hodla Kalan Dasmesh Cloth House ਵਿਖੇ, ਲੱਗੇ ਨੇ ਮੋਟੇ ਸੂਟਾਂ ਦੇ ਫੁੱਲ ਫਾਇਦੇ ਨਾਲ ਮੇਲੇ। ਸੋ ਅੱਜ ਦੇ ਜੀ ਇੰਨਾ ਹੀ ਜੀ, ਸ਼ੁਕਰੀਆ ਜੀ, ਧੰਨਵਾਦ। ਨਵੇਂ ਵੀਡੀਓ ਨਾਲ ਫੇਰ ਮਿਲਾਂਗੇ ਭਾਈ।